ਤਾਂ ਅਮਨ ਸ਼ੇਰ ਸਿੰਘ Sherry Kalsi
ਇਹ ਅਸੀਂ ਵਾਅਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ।
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ। ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ 'ਚ ਮੀਲ ਪੱਥਰ ਸਾਬਤ ਹੋ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ। ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਹੀ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਹੋ ਸਕਣ, ਇਸੇ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੀਹ ਹੋਰ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ,
ਮੈਂ ਇੱਕ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ, ਪਰ ਨਾਲ ਨਾਲ ਉਨੱਤੀ ਜਗ੍ਹਾ ਤੇ ਹੋਰ ਉਦਘਾਟਨ ਹੋ ਗਿਆ, ਯਾਨੀ ਕਿ ਅੱਜ ਤੀਹ ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਗਏ ਨੇ।
ਜਿਸ ਦੇ ਨਾਲ ਹੁਣ ਕੁੱਲ ਅੱਠ ਸੌ ਬਹੱਤਰ ਕਲੀਨਿਕ ਲੋਕਾਂ ਨੂੰ ਮੁਫਤ ਸੇਵਾਵਾਂ ਦੇ ਰਹੇ ਨੇ। ਇਹਨਾਂ ਕਲੀਨਿਕਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਮੁਫਤ ਸਹੂਲਤ ਦਿੱਤੀ ਜਾ ਰਹੀ ਹੈ ਤੇ ਇਹਨਾਂ 'ਚ ਹੁਣ ਤੱਕ ਦੋ ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਨੇ।
ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਕਾਰਜਕਾਰੀ ਪ੍ਰਧਾਨ ਬਣਾਇਆ ਗਿਆ, ਜਿੱਥੇ ਕਿ ਅੱਜ ਅੰਮ੍ਰਿਤਸਰ ਤੋਂ ਬਟਾਲਾ ਵੱਲ ਜਿਹੜਾ ਕਿ ਹੁਣ ਸ਼ੁਕਰਾਨਾ ਯਾਤਰਾ ਜਿਹੜੀ ਕਿ ਉਹ ਰਵਾਨਾ ਹੋ ਰਹੀ ਹੈ। ਭਾਜੀ, ਕੀ ਕਹਿਣਾ ਜੀ, ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਤੁਹਾਨੂੰ?
ਬਹੁਤ ਬਹੁਤ ਧੰਨਵਾਦ ਹੈ। ਮੈਂ ਪਾਰਟੀ ਆਪਣੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇਹ ਮਾਣ ਸਤਿਕਾਰ ਦਿੱਤਾ। ਮੈਂ ਸਦਾ ਰਿਣੀ ਰਹੂੰਗਾ ਪਾਰਟੀ ਦਾ, ਔਰ ਹੁਣ ਤਗੜੇ ਹੋ ਕੇ ਸਾਰੇ ਵਰਕਰ ਸਾਹਿਬਾਨਾਂ ਨੂੰ ਨਾਲ ਲੈ ਕੇ, ਪਾਰਟੀ ਦੇ ਇੱਕ ਇੱਕ ਨੁਮਾਇੰਦੇ ਨੂੰ ਨਾਲ ਲੈ ਕੇ ਪੰਜਾਬ ਦੀ ਜਿਹੜੀ ਸਾਡੇ ਸਿਰ ਤੇ ਜ਼ਿੰਮੇਵਾਰੀ ਲਾਈ ਹੈ, ਉਹ ਜ਼ਿੰਮੇਵਾਰੀ ਨੂੰ ਨਿਭਾਉਣ ਤੇ ਰਾਤ ਦਿਨ ਇੱਕ ਕਰਾਂਗੇ।
ਨੌਜਵਾਨ ਹੋ, ਪਰ ਪੰਜਾਬ ਦਾ ਨੌਜਵਾਨ ਜਿਹੜਾ ਕਿ ਪੰਜਾਬ ਛੱਡ ਕੇ ਬਾਹਰ ਜਾਈ ਜਾ ਰਿਹਾ, ਇਸ ਦੇ ਬਾਰੇ ਕੀ ਕਹਿਣਾ?
ਦੇਖੋ ਜੀ, ਜੇ ਮੇਰੇ ਵਰਗਾ ਇੱਕ ਆਮ ਘਰ ਚੋਂ ਉੱਠ ਕੇ ਇੱਥੋਂ ਤੱਕ ਪਹੁੰਚ ਸਕਦਾ, ਇਹਦਾ ਮਤਲਬ ਇਹ ਹੈ ਵੀ ਮਿਹਨਤ ਦੀ ਲੋੜ ਆ। ਜੇ ਆਪਾਂ ਵਿਦੇਸ਼ਾਂ 'ਚ ਮਿਹਨਤ ਕਰ ਸਕਦੇ ਹਾਂ, ਜੇ ਆਪਣੇ ਪੰਜਾਬ 'ਚ ਮਿਹਨਤ ਕਰੀਏ ਨਾ, ਅੱਜ ਪੰਜਾਬ ਦੇ ਵਿੱਚ ਕਈ ਨੌਜਵਾਨ ਜਿਹੜੇ ਸਰਪੰਚ ਬਣ ਚੁੱਕੇ ਨੇ, ਕਈ ਨੌਜਵਾਨ ਜਿਹੜੇ ਸਿਆਸਤ ਦੇ ਵਿੱਚ ਉੱਭਰਦੇ ਚਿਹਰੇ ਬਣ ਕੇ ਅੱਗੇ ਆ ਰਹੇ ਨੇ। ਮੈਂ ਮੇਰਾ ਇਹੋ ਸੰਦੇਸ਼ ਹੈ ਵੀ ਤਗੜੇ ਹੋਵੋ, ਹੌਸਲੇ ਬੁਲੰਦ ਕਰੋ, ਹੌਸਲਾ ਢਾਉਣ ਦੀ ਲੋੜ ਨਹੀਂ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ। ਅੱਜ ਪੜ੍ਹਾਈ ਲਿਖਾਈ ਦਾ ਵੀ ਮੁੱਲ ਪੈ ਰਿਹਾ ਵਾ। ਜਿਹੜਾ ਬੰਦਾ ਵਧੀਆ ਟੈਸਟ ਦੇ ਕੇ ਆਉਂਦਾ, ਨੌਕਰੀ ਆਪ ਦਰਵਾਜ਼ਾ ਖੜਕਾਉਂਦੀ ਹੈ ਵੀ ਆਓ।
ਹੁਣ ਚੁਣੌਤੀਆਂ ਕੀ ਸਾਹਮਣੇ ਦੇਖਦੇ ਹੋ, ਕਿਉਂਕਿ ਹੁਣ ਇਲੈਕਸ਼ਨ ਜਿਹੜੀ ਐਮਸੀ ਇਲੈਕਸ਼ਨਸ ਵੀ ਜਿਹੜੀਆਂ ਆਉਣ ਵਾਲੀਆਂ?
ਦੇਖੋ ਜੀ, ਚੁਣੌਤੀ ਜਿਹੜੀ ਆ ਉਹ ਮੈਂ ਤੁਹਾਨੂੰ ਅੱਗੇ ਕਿਹਾ ਜੀ, ਜਦੋਂ ਉਸ ਪਰਮਾਤਮਾ ਦਾ ਆਸ਼ੀਰਵਾਦ ਹੋਵੇ, ਸੰਗਤ ਦਾ ਪਿਆਰ ਹੋਵੇ, ਫਿਰ ਚੁਣੌਤੀ ਚੁਣੌਤੀ ਨਹੀਂ ਰਹਿੰਦੀ ਜੀ।
ਤੇ ਇੱਕ ਸੀਟ ਜਿਹੜੀ ਕਿ ਬਰਨਾਲਾ ਰਹਿ ਗਈ, ਉਹਦੇ ਤੇ ਮੰਥਨ ਕੀਤਾ ਜਾਵੇ ਕਿ ਕਿਉਂ ਹਾਰੀ ਉਹ ਸੀਟ?
ਦੇਖੋ ਜੀ, ਕਿਤੇ ਨਾ ਕਿਤੇ ਜੋ ਲੱਗਦਾ ਵੀ ਥੋੜੀ ਬਹੁਤੀ ਸਾਡੇ ਤਾਲਮੇਲ 'ਚ ਆਪਸ 'ਚ ਕਮੀ ਰਹਿ ਗਈ, ਜਿਹਦੇ ਕਰਕੇ ਉਹ ਖੁੱਸ ਗਈ, ਨਹੀਂ ਤੇ ਚਾਰ ਦੀਆਂ ਚਾਰ ਹੀ ਲੈ ਜਾਣੀਆਂ ਸੀ। ਪਰ ਕੋਈ ਨਹੀਂ, ਉਹ ਵੀ ਸਾਰਾ ਆਪਣਾ ਪਰਿਵਾਰ ਆ, ਠੀਕ ਹੈ, ਆਪਾਂ ਵਧੀਆ ਇਹਨੂੰ ਸੌਰਟ ਆਊਟ ਕਰਾਂਗੇ।
ਅੱਜ ਛੀਨੇ ਭਾਈ ਦੀ ਰਹਿਨਮਾਈ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਜੱਥੇ ਪਹੁੰਚੇ ਹੋਏ ਨੇ, ਕੀ ਕਹਿਣਾ ਇਸ ਬਾਰੇ?
ਇਹ ਮਿਹਨਤੀ ਮੁੰਡਾ ਸਾਡਾ ਜੀ, ਠੀਕ ਹੈ, ਬੜੇ ਚਿਰ ਤੋਂ ਮਿਹਨਤ ਕਰਦਾ ਆ ਔਰ ਆਪਾਂ ਰਿਣੀ ਆ, ਕਿਉਂਕਿ ਇੰਨਾ ਪਰਿਵਾਰ ਨਾਲ ਜੋੜਨਾ ਬੜੀ ਵੱਡੀ ਗੱਲ ਹੁੰਦੀ ਹੈ। ਸੋ ਅੱਜ ਹੁਣ ਗੱਡੀ ਛੀਨੇ ਦੀ ਤੇ ਚੜ ਗਏ ਆ, ਹੁਣ ਵੇਖਦੇ ਕਿੱਧਰ ਨੂੰ ਲੈ ਕੇ ਜਾਂਦਾ।
ਜੀ। ਅੱਛਾ, ਓਪੋਜੀਸ਼ਨ ਕਹਿ ਰਹੀ ਸੀ ਵੀ ਗ੍ਰਾਫ ਡਿੱਗ ਰਿਹਾ, ਕਿਉਂਕਿ ਲੋਕ ਸਭਾ ਵਿੱਚ ਜਦੋਂ ਤਿੰਨ ਸੀਟਾਂ ਆਈਆਂ ਸੀਗੀਆਂ, ਉਦੋਂ ਕਹਿੰਦੇ ਗ੍ਰਾਫ ਡਿੱਗ ਰਿਹਾ ਆਮ ਆਦਮੀ ਪਾਰਟੀ ਦਾ, ਜਿਹੜੇ ਪੰਜਾਬ ਦੇ ਲੋਕ ਨੇ ਆਮ ਆਦਮੀ ਪਾਰਟੀ ਤੋਂ ਪਰੇ ਹੋ ਰਹੇ ਨੇ।
ਬਾਨਵੇਂ ਤੋਂ ਕਿੰਨੇ ਹੋ ਗਏ ਹੁਣ?
ਪਚਾਨਵੇਂ ਵੱਧ ਗਏ।
ਵਧੇ ਕਿ ਘਟੇ? ਵਿਰੋਧੀਆਂ ਦੀ ਫਿਕਰ ਨਹੀਂ ਕਰਨੀ ਆਪਾਂ।
ਤੇ ਛੀਨਾ ਸਾਹਿਬ ਵੀ ਇੱਥੇ ਨੇ। ਛੀਨਾ ਸਾਹਿਬ, ਕੀ ਕਹਿਣਾ ਹੈ? ਅੱਜ ਬਹੁਤ ਵੱਡੀ ਗਿਣਤੀ ਵਿੱਚ।
ਬਹੁਤ ਧੰਨਵਾਦ ਸੰਗਤ ਦਾ ਜਿਹੜਾ ਸਾਨੂੰ ਸਾਥ ਦੇਣ ਲਈ ਇੱਥੇ ਪਹੁੰਚੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ।
ਤੇ ਬਿਲਕੁਲ ਜੀ, ਅ, ਜਿਹੜਾ ਕਿ ਅ, ਨੌਜਵਾਨਾਂ ਵਾਸਤੇ ਇੱਕ ਵੱਡੀ ਜਿਹੜੀ ਕਿ ਸੇਧ Sherry Kalsi ਨੌਜਵਾਨ ਨੇ ਔਰ ਪਾਰਟੀ ਨੇ ਇੱਕ ਅ, ਵੱਡਾ ਜਿਹੜਾ ਕਿ ਅਹੁਦਾ ਦਿੱਤਾ ਹੈ, ਕਾਰਜਕਾਰੀ ਪ੍ਰਧਾਨ ਬਣਾਇਆ ਪੰਜਾਬ ਆਮ ਆਦਮੀ ਪਾਰਟੀ ਦਾ, ਕਿਉਂਕਿ ਅ, ਬਟਾਲੇ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਐਮਐਲਏ ਨੇ, ਔਰ ਉਹਨਾਂ ਨੇ ਇਹ ਵੀ ਆਖਿਆ ਵੀ ਨੌਜਵਾਨ ਸੇਧ ਲੈਣ, ਮਿਹਨਤ ਕਰਨ ਤੇ ਪੰਜਾਬ ਵਿੱਚ ਵੀ ਸਭ ਕੁਝ ਹੈ, ਤਰੱਕੀ ਕਰ ਸਕਦੇ ਨੇ। ਔਰ ਦੂਜੇ ਪਾਸੇ ਉਹਨਾਂ ਨੇ ਵਿਰੋਧੀਆਂ ਤੇ ਵੀ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਆਖਿਆ ਵੀ ਆਮ ਆਦਮੀ ਪਾਰਟੀ ਦਾ ਗ੍ਰਾਫ ਲਗਾਤਾਰ ਵੱਧ ਰਿਹਾ ਹੈ, ਪਹਿਲੇ ਬਾਨਵੇਂ ਸੀਟਾਂ ਸੀ, ਹੁਣ ਪਚਾਨਵੇਂ ਹੋ ਗਈਆਂ ਨੇ। ਇਸ ਕਰਕੇ ਹੁਣ ਜੋ ਵੀ ਅੱਗੇ ਆਉਣ ਵਾਲੀਆਂ ਚੁਣੌਤੀਆਂ ਨੇ, ਜੋ ਵੀ ਅੱਗੇ ਆਉਣ ਵਾਲੇ ਇਲੈਕਸ਼ਨਸ ਨੇ, ਉਹਨਾਂ ਵਿੱਚ ਵੀ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।